ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਵੀ ਮੈਂ ਸੀਐਮ ਸਿਟੀ ਧੂਰੀ ਦਾ ਰਹਿਣ ਵਾਲਾ ਤੇ ਮੈਂ ਜ਼ਿਲ੍ਹੇ ਦਾ ਪ੍ਰਧਾਨ ਆ azad taxi union ਦਾ। ਮੈਂ ਮਾਨ ਸਾਹਿਬ ਦੇ ਨਾਲ ਜਦੋਂ ਇਹ ਐਮਪੀ ਦੀ ਚੋਣ ਲੜ ਰਹੇ ਸੀ, ਉਦੋਂ ਤੋਂ ਮੈਂ ਇਹਨਾਂ ਨਾਲ ਜੁੜਿਆ ਹੋਇਆ। ਇਹਨਾਂ ਦੀ ਕੰਪੇਨ ਦੇ ਵਿੱਚ ਮੇਰਾ ਬਹੁਤ ਵੱਡਾ ਹਿੱਸਾ ਰਿਹਾ, ਪਰ ਅੱਜ ਅਫਸੋਸ ਦਾ ਮੂੰਹ ਦੇਖਣਾ।
ਨਹੀਂ, ਵਰਕਰ ਬਣ ਕੇ ਕਿ ਟੈਕਸੀ ਚਲਾਉਂਦੇ ਰਹਿ ਗਏ?
ਨਹੀਂ, ਮੈਂ ਟੈਕਸੀ 'ਚ ਮੇਰੀ ਚੱਲਦੀ ਸੀ, ਪਰ ਮੇਰਾ ਕੋਈ ਰੇਟ ਨਹੀਂ ਸੀ ਇਹਨਾਂ ਨਾਲ। ਜਿਵੇਂ ਸਾਨੂੰ ਜਿਹੜੀਆਂ ਦੂਜੀਆਂ ਪਾਰਟੀਆਂ ਸੀ, ਉਹ ਪੱਚੀ ਸੌ ਦਿੰਦੀਆਂ ਸੀ, ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਜੋ ਮਰਜ਼ੀ ਦੇ ਦਿਓ। ਸਾਨੂੰ ਪਤਾ ਸੀ ਵੀ ਗਰੀਬ ਪਾਰਟੀ ਆ ਸਾਡੀ, ਸਾਡੇ ਵਰਗੇ ਆਮ ਲੋਕ ਆ, ਪਰ ਇਹ ਹੁਣ ਆਮ ਨਹੀਂ ਰਹੇ, ਹੁਣ ਇਹ ਖਾਸ ਹੋ ਗਿਆ।
ਯਾਰ, ਤੈਨੂੰ ਤੇ ਸੀਐਮ ਸਾਹਿਬ ਜਾਣਦੇ ਹੋਣਗੇ ਚੰਗੀ ਤਰ੍ਹਾਂ,
ਬਿਲਕੁਲ ਜਾਣਦੇ ਆ ਜੀ, ਇਹ 'ਚ ਕੋਈ ਸ਼ੱਕ ਨਹੀਂ।
ਫਿਰ ਵੀ ਨਹੀਂ ਮਿਲੇ।
ਨਹੀਂ ਮਿਲੇ ਜੀ। ਅੱਜ ਬੜਾ ਸਾਡਾ ਮਨ ਉਦਾਸ ਹੋਇਆ। ਅਸੀਂ ਤਿੰਨ ਘੰਟੇ ਉਹਨਾਂ ਦੇ ਗੇਟ ਅੱਗੇ ਬੈਠ ਕੇ ਆ ਗਏ, ਸਾਨੂੰ ਟਾਈਮ ਦੇਣ ਦੇ ਬਾਵਜੂਦ ਵੀ ਨਹੀਂ ਮਿਲੇ। ਤੇ ਅਸੀਂ ਬੜੇ ਮਾਣ ਦੇ ਨਾਲ ਵੋਟਾਂ ਪਾ ਕੇ ਇਸ ਪਾਰਟੀ ਨੂੰ ਲੈ ਕੇ ਆਏ ਸੀ ਵੀ ਸਾਡਾ ਜਦੋਂ ਇੱਥੇ aam aadmi party ਦੀ ਸਰਕਾਰ ਆ ਗਈ, ਦਿੱਲੀ ਦੇ ਵਿੱਚ ਵੀ aam aadmi party ਦੀ ਸਰਕਾਰ ਆ, ਵੀ ਸਾਨੂੰ ਬੜਾ ਸੌਖਾ ਹੋ ਜੂ, ਸਾਨੂੰ ਉੱਥੇ ਕੋਈ ਰੋਕੂਗਾ ਨਹੀਂ, ਸਾਡੇ ਕੋਲੇ ਪਰਮਿਟ ਵਾਲੀਆਂ ਗੱਡੀਆਂ। ਅਸੀਂ ਪਹਿਲਾਂ ਪੰਜਾਬ ਸਰਕਾਰ ਦਾ ਢਿੱਡ ਭਰਦੇ ਹਾਂ, ਫਿਰ ਹਰਿਆਣਾ ਸਰਕਾਰ ਨੂੰ ਟੈਕਸ ਦੇ ਕੇ ਢਿੱਡ ਭਰਦੇ ਹਾਂ, ਫਿਰ ਦਿੱਲੀ ਨੂੰ ਐਮਸੀਡੀ ਟੋਲ ਵੀ ਦਿੰਦੇ ਹਾਂ। ਉਸ ਤੋਂ ਬਾਅਦ ਜਦੋਂ ਅਸੀਂ ਜਿਹੜਾ ਸਾਡਾ ਰਸਤਾ, ਜਿਹੜੇ ਸੰਗਰੂਰ ਵਾਲੇ ਆ ਸਾਰੇ ਤਕਰੀਬਨ ਉਹ ਜਾਂਦੇ ਆ ਵਾਇਆ ਨਿਰਮਲ ਧਾਮ, ਤਾਂ ਨਿਰਮਲ ਧਾਮ ਤੋਂ ਇੱਕ ਕਿਲੋਮੀਟਰ ਅੱਗੇ ਇੱਕ ਇਨੋਵਾ ਕ੍ਰਿਸਟਾ ਖੜੀ ਹੁੰਦੀ ਆ, ਜਿਹਨੂੰ ਕਹਿੰਦੇ ਆ ਟਰਾਂਸਪੋਰਟ ਡਿਪਾਰਟਮੈਂਟ। ਉਹਨਾਂ ਨੇ ਸਾਡੀ ਪੱਗ ਦੇਖ ਕੇ, ਸਾਡਾ ਪੀ ਬੀ ਜ਼ੀਰੋ ਇੱਕ ਨੰਬਰ ਦੇਖ ਕੇ ਸਾਨੂੰ ਦਸ ਗੱਡੀਆਂ ਦੇ ਵਿੱਚੋਂ ਸਾਈਡ ਤੇ ਲਵਾ ਲੈਣਾ। ਸਾਡੇ ਤੋਂ ਬੇਲੋੜੇ ਕਾਗਜ਼ ਮੰਗੇ ਜਾਂਦੇ ਆ ਜਿਹੜੇ ਕਿ ਹੈ ਹੀ ਨਹੀਂ ਗੱਡੀ ਦੇ। ਜਿਵੇਂ ਮੰਨ ਲਓ ਮੇਰੇ ਕੋਲੇ all india tourist permit ਆ, ਉਹਨਾਂ ਨੇ ਮੇਰਾ ਚਲਾਨ ਕਰਨਾ, ਤੁਹਾਡੇ ਕੋਲੇ ਦਿੱਲੀ ਪਰਮਿਟ ਨਹੀਂ ਹੈ। ਜਦੋਂ ਸਰ ਮੇਰੇ ਕੋਲੇ ਆਲ ਇੰਡੀਆ ਪਰਮਿਟ ਆ, ਤਾਂ ਦਿੱਲੀ ਵੀ ਤਾਂ ਆਲ ਇੰਡੀਆ ਪਰਮਿਟ ਦੇ ਵਿੱਚ ਹੀ ਆਉਂਦੀ ਆ, ਆਲ ਇੰਡੀਆ ਇੰਡੀਆ ਦੇ ਵਿੱਚ ਆਉਂਦੀ ਆ ਨਾ, ਉੱਥੇ ਦੋ ਰੂਲ ਕਿਉਂ? ਔਰ ਇਹ ਸਿਰਫ ਕੱਲਾ ਪੰਜਾਬ ਨੰਬਰ ਗੱਡੀ ਨਾਲ ਹੁੰਦਾ, ਬਾਕੀ ਕਿਸੇ ਨਾਲ ਨਹੀਂ ਹੁੰਦਾ। ਤੇ ਇੰਡੀਆ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ ਚੱਲ ਜਾਓ, ਮੈਨੂੰ ਕਦੇ ਵੀ ਟ੍ਰੈਫਿਕ ਪੁਲਿਸ ਦਾ ਨਾਕਾ ਰਾਤ ਨੂੰ ਦਿਖਾਓ ਲੱਗਿਆ ਹੋਇਆ, ਪਰ ਮੈਂ ਤੁਹਾਨੂੰ ਸਟਿੰਗ ਆਪਰੇਸ਼ਨ ਕਰਾ ਕੇ ਕਰਕੇ ਦਿਖਾ ਸਕਦਾ। ਜਦੋਂ ਆਪਾਂ ਇੰਟਰਨੈਸ਼ਨਲ ਏਅਰਪੋਰਟ ਦੀ ਪਾਰਕਿੰਗ ਚੋਂ ਬਾਹਰ ਨਿਕਲਦੇ ਹਾਂ, ਤਾਂ ਚੌਂਕ ਦੇ ਵਿੱਚ ਤਿੰਨ ਟ੍ਰੈਫਿਕ ਵਾਲੇ ਹੁੰਦੇ ਆ, ਦੋ ਜੈਂਟਸ ਇੱਕ ਲੇਡੀਜ਼। ਉਹਨਾਂ ਨੇ ਦਸਾਂ ਗੱਡੀਆਂ ਚੋਂ, ਪੰਦਰਾਂ ਗੱਡੀਆਂ ਚੋਂ ਪੰਜਾਬ ਨੰਬਰ ਗੱਡੀ ਬਾਹਰ ਕੱਢ ਲੈਣੀ ਆ, ਤੁਹਾਡੇ ਕੋਲੇ ਆਹ ਨਹੀਂ, ਤੁਹਾਡੇ ਕੋਲੇ ਉਹ ਨਹੀਂ, ਐਂਟਰੀ। ਔਰ ਮੈਂ ਸ਼ੋਰ ਹਾਂ ਇਸ ਚੀਜ਼ ਦੇ ਵਿੱਚ ਵੀ ਜੇ ਵਿਜੀਲੈਂਸ ਤੋਂ ਉਹਨਾਂ ਦਾ ਛਾਪਾ ਮਰਵਾਇਆ ਜਾਵੇ ਤਾਂ ਉਹਨਾਂ ਕੋਲੋਂ ਹਜ਼ਾਰਾਂ ਰੁਪਈਆ ਨਿਕਲੂ, ਉਹਨਾਂ ਕੋਲੋਂ ਤੇ ਪੰਜ ਨੰਬਰ ਕੋਲੋਂ। ਸਾਨੂੰ ਪੰਜ ਨੰਬਰ ਵਾਲੇ ਕਹਿੰਦੇ ਆ ਸਰ ਉਹਨਾਂ ਕੋਲੇ ਆਰਟੀਓ ਪਾਵਰ ਆ।
ਪੰਜ ਨੰਬਰ। ਅੱਛਾ,
ਉਹ ਮਤਲਬ ਕੀ ਹੈ ਵੀ ਜਿਵੇਂ ਹੁਣ ਕੱਲ ਸਾਡੇ ਕਿਸੇ ਬੰਦੇ ਨੇ ਕਿਹਾ, ਉਹਨੂੰ ਕਹਿੰਦੇ ਵੀ ਪੇਪਰ ਚੈੱਕ ਕਰਾ। ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਹੈ ਵੀ ਜੇ ਤੁਹਾਡੀ ਗੱਡੀ ਤੇ ਹਾਈ ਸਿਕਿਉਰਿਟੀ ਪਲੇਟ ਲੱਗ ਗਈ ਤਾਂ ਤੁਹਾਡੇ ਪੇਪਰ ਆ ਜਿਹੜੇ ਆਨਲਾਈਨ ਚੈੱਕ ਹੋਣਗੇ, ਤੁਸੀਂ ਮੈਨੂਅਲੀ ਚੈੱਕ ਨਹੀਂ ਕਰਾਉਣੇ,
ਇਹ ਕਮਰਸ਼ੀਅਲ ਗੱਡੀ ਚਾਹੇ ਪ੍ਰਾਈਵੇਟ ਹੈ?
ਚਾਹੇ ਪ੍ਰਾਈਵੇਟ ਆ ਸਰ, ਉਹ ਰੂਲ ਸਾਰਿਆਂ ਲਈ ਇੱਕੋ ਹੀ ਹੈ।
ਅੱਛਾ,
ਜਦੋਂ ਹਾਈ ਸਿਕਿਉਰਿਟੀ ਪਲੇਟ ਹੀ ਲੱਗ ਗਈ, ਉਹ ਜਿਹੜਾ ਸਾਡਾ ਬੰਦਾ ਸੀਗਾ ਡਰਾਈਵਰ ਭਰਾ, ਉਹ ਕਹਿੰਦਾ ਸਰ ਮੇਰੀ ਗੱਡੀ ਤੇ ਹਾਈ ਸਿਕਿਉਰਿਟੀ ਪਲੇਟ ਲੱਗੀ ਹੈ, ਤੁਸੀਂ ਚੈੱਕ ਕਰ ਲਓ ਮੇਰੇ ਪੇਪਰ ਪੂਰੇ ਆ, ਨਵੀਂ ਗੱਡੀ ਹੈ ਤੇਈ ਮਾਡਲ।
ਉਹਨਾਂ ਨੇ ਚੱਕ ਕੇ ਜੀ ਉਹ ਗੱਡੀ ਬੌਂਡ ਕਰਤੀ, ਉਹਦਾ ਚਲਾਨ ਕੀਤਾ ਮਿਸਬਿਹੇਵ ਦਾ। ਮਿਸਬਿਹੇਵ ਕਾਰਨ ਉਹਦੀ ਗੱਡੀ ਬਾਉਂਡ ਕਰਤੀ। ਉਹਨੂੰ ਉੱਥੋਂ ਦਸ ਹਜ਼ਾਰ ਰੁਪਏ 'ਚ ਗੱਡੀ ਹੋਰ ਪੰਜਾਬ ਲਈ ਕਰਾਉਣੀ ਪਈ। ਸਵੇਰੇ ਜਾ ਕੇ ਉਹ ਜ- ਆਪਣੀ ਗੱਡੀ ਦੀ ਜ਼ਮਾਨਤ ਕਰਾ ਕੇ ਗੱਡੀ ਲੈ ਕੇ ਆਇਆ। ਦੱਸੋ ਕਿੱਡਾ ਕੁ ਉਹਨੇ ਗੁਨਾਹ ਕਰਤਾ? ਉਹਨੇ ਸਿਰਫ ਇੱਕ ਆਪਣੇ ਰਾਈਟ ਦੀ ਗੱਲ ਕੀਤੀ ਆ ਨਾ। ਸਾਨੂੰ ਇਹ ਲੱਗਣ ਲੱਗ ਗਿਆ ਜਦੋਂ ਅਸੀਂ ਦਿੱਲੀ ਦਾ ਬਾਰਡਰ ਕ੍ਰਾਸ ਕਰਦੇ ਆ ਨਾ, ਵੀ ਅਸੀਂ ਦਿੱਲੀ ਦੇ ਵਿੱਚ ਨਹੀਂ, ਅਸੀਂ ਪਾਕਿਸਤਾਨ 'ਚ ਐਂਟਰ ਹੋ ਗਏ। ਸਾਨੂੰ ਇੰਨਾ ਜ਼ਿਆਦਾ ਜਲੀਲ ਕੀਤਾ ਜਾਂਦਾ ਥਾਂ ਥਾਂ ਤੇ ਨਾਕਿਆਂ ਦੇ ਉੱਤੇ, ਸਾਨੂੰ ਵਾਕਈ ਐਂ ਲੱਗਣ ਲੱਗ ਜਾਂਦਾ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜਿਹੜੀ ਅਸੀਂ ਪੀਲੀ ਨੰਬਰ ਪਲੇਟ ਲੈ ਲਈ। ਕਿਉਂਕਿ ਪੂਰੇ ਪੰਜਾਬ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਨੱਬੇ ਪਰਸੈਂਟ ਜਿਹੜੀ ਟੈਕਸੀ ਆ ਉਹ ਪ੍ਰਾਈਵੇਟ ਚੱਲਦੀ ਆ, ਉਹਨਾਂ ਤੇ ਸਰਕਾਰ ਦਾ ਕਿਸੇ ਦਾ ਕੋਈ ਧਿਆਨ ਨਹੀਂ।
ਤੇ ਤੁਸੀਂ ਇਹ ਚੀਜ਼ਾਂ ਭਗਵੰਤ ਮਾਨ ਸਾਹਿਬ ਨੂੰ ਨਹੀਂ ਦੱਸੀਆਂ ਹੈਗੀਆਂ?
ਦੱਸਾਂਗੇ ਤਾਂ ਤਾਂ ਸਰ ਜੇ ਮਿਲਣਗੇ।
ਲੈ, ਇੰਨੀ ਟੈਕਸੀ ਚਲਾਈ ਹੈਗੀ,
ਮਿਲਦੇ ਨਹੀਂ ਸਰ।
ਤੁਹਾਡੇ ਤੇਰੇ ਕੋਲ ਤਾਂ ਪਰਸਨਲ ਨੰਬਰ ਵੀ ਹੋਊਗਾ ਨਾ?
ਹੈਗਾ ਸਰ।
ਘੰਟੀ ਮਾਰੀ ਨੇ ਹੈਗੀ?
ਨਹੀਂ ਸਰ, ਕਰਿਆ ਸੀ ਜੀ ਫੋਨ, ਓਐਸਡੀ ਚੱਕਦੇ ਨੇ ਜੀ।
ਕੀ ਕਹਿੰਦੇ ਓਐਸਡੀ, ਕੀ ਕਹਿੰਦੇ ਹੈਗੇ?
ਓਐਸਡੀ ਸਾਹਿਬ ਕਹਿੰਦੇ ਜੀ ਕੋਈ ਗੱਲ ਨਹੀਂ, ਕਰਾਵਾਂਗੇ ਗੱਲ। ਹੁਣ ਜਦੋਂ ਕਰਾਉਣਗੇ ਉਦੋਂ ਦੇਖਦੇ ਹਾਂ ਜੀ, ਵੇਟ ਕਰ ਰਹੇ ਹਾਂ ਜੀ।
ਤੁਸੀਂ ਸੰਗਰੂਰ ਤੋਂ ਕਿ ਧੂਰੀ ਤੋਂ ਜੀ?
ਮੈਂ ਧੂਰੀ ਤੋਂ ਹਾਂ ਸਰ, ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਜੀ ਮੈਂ ਸੰਗਰੂਰ ਤੋਂ। ਲੋਕਡਾਊਨ ਦੇ ਵਿੱਚ ਵੀ ਮਾਨ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਹੈ।
ਨਹੀਂ, aam aadmi party ਦਾ ਕਿ ਟੈਕਸੀ ਯੂਨੀਅਨ ਦਾ?
ਮੈਂ ਟੈਕਸੀ ਯੂਨੀਅਨ ਦਾ ਜੀ।
ਅੱਛਾ ਅੱਛਾ, ਝਾੜੂ ਵਾਲਿਆਂ ਨਾਲ ਵੈਸੇ ਪਿਆਰ ਹੈ।
ਜੀ ਹਾਂ ਬਿਲਕੁਲ ਸਰ, ਇਹਨਾਂ ਨਾਲ ਜੁੜੇ ਹੋਏ ਆ ਜੀ ਪਹਿਲੇ ਦਿਨ ਤੋਂ ਹੀ। ਜਦੋਂ ਤੋਂ ਇਹ ਮੰਨ ਕੇ ਚੱਲੋ ਵੀ ਸੰਗਰੂਰ ਦੇ ਵਿੱਚ ਇਹ aam aadmi party ਦੀ ਨੀਂਹ ਰੱਖੀ ਗਈ ਆ, ਉਦੋਂ ਤੋਂ ਜੁੜੇ ਆ ਜੀ।
ਮਤਲਬ ਤੁਸੀਂ ਜਦੋਂ ਭਗਵੰਤ ਮਾਨ ਸਾਹਿਬ ਐਮਪੀ ਦੋ ਵਾਰਾਂ ਬਣੇ ਉਦੋਂ ਵੀ ਫੁੱਲ ਸਪੋਰਟ ਕੀਤੀ, ਜਦੋਂ ਹੁਣ ਐਮਐਲਏ ਬਣੇ ਉਦੋਂ ਵੀ ਫੁੱਲ ਸਪੋਰਟ ਕੀਤੀ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ। ਜਿਹੜੇ ਸਾਡੇ ਐਨ ਆਰ ਆਈ ਸਵਾਰੀਆਂ ਨੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਫੋਰਸ ਕੀਤਾ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ, ਆਪਣੇ ਰਿਸ਼ਤੇਦਾਰਾਂ ਨੂੰ, ਘਰਦਿਆਂ ਨੂੰ ਕਹੋ ਸਾਰਿਆਂ ਨੂੰ। ਪਰ ਅੱਜ ਸਾਡਾ ਮਨ ਬਹੁਤ ਉਦਾਸ ਹੈ ਜੀ ਵੀ ਸਾਨੂੰ ਸਾਡੀ ਚੁਣੀ ਹੋਈ ਸਰਕਾਰ ਹੀ ਸਾਨੂੰ ਠੇਡੇ ਮਾਰ ਰਹੀ ਹੈ। ਸਾਨੂੰ ਬਹੁਤ ਜ਼ਿਆਦਾ ਦਿੱਲੀ 'ਚ ਜਲੀਲ ਕੀਤਾ ਜਾਂਦਾ, ਜਦ ਕਿ ਉੱਥੇ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਆ, ਇੱਥੇ ਵੀ। ਕੈਲਾਸ਼ ਗਹਿਲੋਤ ਜੀ ਨੂੰ ਮੈਂ ਮੈਸੇਜ ਬਹੁਤ ਵਾਰ ਕੀਤਾ, ਮੇਲ ਵੀ ਕੀਤੀ ਆ, ਪਰ ਉਹਨਾਂ ਦਾ ਕੋਈ ਕਦੇ ਰਿਪਲਾਈ ਨਹੀਂ ਆਇਆ ਇਸ ਸੰਬੰਧ 'ਚ।